ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਿਵੇਂ ਆਪਾਂ ਪਵਨ ਹਵਾ ਦੀ ਗੱਲ ਕਰ ਰਹੇ ਹਾਂ, ਪਾਣੀ ਦੀ ਗੱਲ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਧਰਤੀ ਦੀ ਗੱਲ ਕਰ ਰਹੇ ਹਾਂ। ਜੋ ਅਸੀਂ ਚੀਜ਼ਾਂ ਅਸੀਂ ਜਿਹੜੀਆਂ ਨੇ ਅਸੀਂ ਅੱਜ ਕੱਲ੍ਹ ਜਿਹੜੀਆਂ ਜ਼ਰੂਰੀ ਸਾਡੀਆਂ ਬੇਸਿਕ ਨੀਡ ਆ, ਆਪਾਂ ਉਹਨਾਂ ਚੀਜ਼ਾਂ ਨੂੰ ਅਸੀਂ ਆਪ ਹੀ ਖਰਾਬ ਕਰ ਰਹੇ ਹਾਂ। ਉਸ ਸੰਬੰਧ ਦੇ ਵਿੱਚ ਇਹ ਮਾਡਲ ਬਣੇ ਨੇ, ਜਿਸ ਵਿੱਚ ਦਿਖਾਇਆ ਗਿਆ ਆ ਕਿ ਅਗਰ ਜੇਕਰ ਅਸੀਂ ਆਪਣੇ ਏਰੀਏ ਨੂੰ ਪੋਲੂਟ ਕਰ ਦਿੰਦੇ ਹਾਂ, ਪ੍ਰਦੂਸ਼ਿਤ ਕਰ ਦਿੰਦੇ ਹਾਂ, ਤੇ ਆਹ ਹਾਲਾਤ ਬਣਨੇ ਆ ਸਾਡੇ, ਠੀਕ ਆ। ਤੇ ਉਹਦਾ ਦੂਸਰਾ ਕੰਸੈਪਟ ਵਿਖਾਇਆ ਗਿਆ ਕਿ ਬਿਲਕੁਲ ਰਿਵਰ ਦੇ ਅਸੀਂ ਇਸ ਸਾਈਡ ਤੇ ਦਿਖਾ ਰਹੇ ਹਾਂ ਇੱਕ ਵਧੀਆ ਸੋਹਣਾ ਸ਼ਹਿਰ, ਜਿਹਨੂੰ ਅਸੀਂ ਹੀ ਮੇਨਟੇਨ ਕਰਨਾ ਆ, ਕਿਸੇ ਨੇ ਨਹੀਂ ਕਰਨਾ, ਕਿਉਂਕਿ ਇਹ ਸਾਡਾ ਹੀ ਕੰਮ ਆ ਗੰਦ ਖਿਲਾਰਨਾ ਤੇ ਸਾਡਾ ਕੰਮ ਹੀ ਆ ਸਫਾਈ ਕਰਨਾ। ਇਹ ਸਾਨੂੰ ਇਹ ਸਾਡੇ ਜਿਹੜੇ ਆ ਐਥਿਕਸ ਆ, ਬੇਸਿਕ ਆ, ਸਾਨੂੰ ਹੋਣੇ ਚਾਹੀਦੇ ਆ ਤਾਂ ਕਿ ਜਿਹੜਾ ਆ ਸਾਡਾ ਵਾਤਾਵਰਨ ਸਾਫ਼ ਰਵੇ। ਇਸ ਤੋਂ
ਮਿਹਨਤ ਨਾਲ ਬਣਾਈਆਂ ਹੋਈਆਂ ਚੀਜ਼ਾਂ ਬੜੀਆਂ। ਤੇ ਅੱਗੇ ਕੀ ਹੈਗਾ ਜੀ? ਇਹ ਵਿੰਡਮਿਲ ਦਿਖਾਈ ਹੋਈ ਆ।
ਨਾਨਕ ਦੇਵ ਜੀ ਦੇ ਪਾਤਸ਼ਾਹ ਦੇ ਵੱਲੋਂ ਉਚਾਰੇ ਹੋਏ ਬਚਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮੈਂ ਚਾਹਾਂਗੀ ਕਿ ਇੱਕ ਵਾਰੀ ਤੁਸੀਂ ਕੈਮਰਾ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬਚਨਾਂ ਨੂੰ ਇਸ ਫੋਟੋਗ੍ਰਾਫ ਦੇ ਥਰੂ ਐਕਸਪਲੇਨ ਕੀਤਾ ਗਿਆ ਹੈ, ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਗੁਰੂ ਮਹਾਰਾਜ ਦੇ ਉਚਾਰੇ ਹੋਏ ਉਹ ਵਚਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਪਵਨ, ਪਾਣੀ ਤੇ ਧਰਤੀ ਮਾਤਾ ਦੀ ਇੰਪੋਰਟੈਂਸ ਨੂੰ ਦੱਸਿਆ ਹੈ ਕਿ ਇਹਨਾਂ ਤੋਂ ਬਗੈਰ ਜੀਵ ਤਾਂ ਹੈ ਹੀ ਨਹੀਂ, ਜਾਨ ਵੀ ਹੈ ਨਹੀਂ ਤੇ ਜੀਵਨ ਵੀ ਹੈ ਨਹੀਂ। ਤਾਂ ਅਸੀਂ ਉਹੀ ਡਿਪਿਕਸ਼ਨ ਕਰਨ ਦੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਪਵਨ ਆ ਤੇ ਪਵਨ ਦੇ ਵਿੱਚ ਕਿੰਨਾ ਕੁਛ ਆ। ਛੋਟੇ ਛੋਟੇ ਬੱਚਿਆਂ ਦੇ ਲਈ ਉਡਾਉਣ ਦੇ ਲਈ ਗੁੱਡੀਆਂ ਨੇ, they can go hot air balloons ਉਹ ਚਲਾ ਰਹੇ ਨੇ। ਫਿਰ ਸਾਡੇ ਕੋਲ ਉਹ ਦੇਖੋ, ਅਸੀਂ ਉੱਪਰ ਇੱਕ ਜੈਟ ਪਲੇਨ ਵੀ ਸ਼ੋਅ ਕੀਤਾ ਹੈ। ਜੈਟ ਪਲੇਨ ਤੋਂ ਬਾਅਦ ਦੇਖੋ ਉੱਪਰ ਅਸੀਂ ਚੱਲੀਏ ਤੇ ਆਕਾਸ਼ ਗੰਗਾ ਸ਼ੋਅ ਕੀਤੀ ਹੈ, ਜਿਹਨੂੰ ਅਸੀਂ ਸਾਇੰਸ ਦੇ ਵਿੱਚ ਗੈਲੈਕਸੀ ਵੀ ਕਹਿੰਦੇ ਆ। ਤਾਂ ਇਸ ਤਰੀਕੇ ਦੇ ਨਾਲ ਇਹ ਡਿਪਿਕਸ਼ਨਸ ਹੀ ਨੇ। ਇਹਨੂੰ ਅਸੀਂ ਸਾਇੰਟੀਫਿਕ ਟੱਚ ਦਿੰਦੇ ਹੋਏ ਵਿੰਡ ਮਿਲਸ ਔਰ ਵਿੰਡ ਵੇਨਸ ਦੇ ਥਰੂ ਸ਼ੋਅ ਕੀਤਾ ਹੈ ਕਿ ਪਵਨ ਕਿੰਨੀ ਕੁ ਇੰਪੋਰਟੈਂਟ ਹੈਗੀ ਆ ਸਾਡੀ ਜ਼ਿੰਦਗੀ ਦੇ ਵਿੱਚ ਔਰ ਜੀਵਨ ਦੇ ਲਈ। ਸਿਮਿਲਰਲੀ ਪਾਣੀ ਦੀ ਗੱਲ ਕਰੀਏ ਤੇ ਜਿਵੇਂ ਕਹਿੰਦੇ ਆ ਕਿ ਜੇ ਪਾਣੀ ਨਹੀਂ ਤੇ ਜੀਵਨ ਨਹੀਂ, ਤਾਂ ਉਸੇ ਤਰੀਕੇ ਨਾਲ ਪਾਣੀ ਦੇ ਸਰੋਤ ਜੋ ਪਰਮਾਤਮਾ ਨੇ ਸਾਨੂੰ ਦਿੱਤੇ ਨੇ ਤੇ ਉਸ ਸਰੋਤ ਦੇ ਵਿੱਚ ਜੀਵ ਜੰਤੂ, ਮਛਲੀਆਂ ਔਰ ਇਹ ਸਾਰੇ ਜੀਵ ਕਿਸ ਤਰ੍ਹਾਂ ਵਿਚਰਦੇ ਨੇ, ਕਿਸ ਤਰੀਕੇ ਨਾਲ ਸਾਇੰਟੀਫਿਕ ਇਹਨੂੰ ਟੱਚ ਦਿੱਤਾ ਗਿਆ ਤੇ ਉਹ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ ਅੱਗੇ ਆਪਾਂ ਦੇਖ ਰਹੇ ਹਾਂ ਕਿ ਇਸ ਨੈਚੁਰਲ ਪਾਣੀ ਤੋਂ ਅਸੀਂ ਇਲੈਕਟ੍ਰਿਸਿਟੀ ਬਣਾ ਰਹੇ ਹਾਂ ਔਰ ਉਸ ਇਲੈਕਟ੍ਰਿਸਿਟੀ ਦੇ ਥਰੂ ਕਿਸ ਤਰ੍ਹਾਂ ਸਾਡੀਆਂ ਜ਼ਿੰਦਗੀਆਂ ਜਗਮਗਾਉਂਦੀਆਂ ਨੇ। ਉਹ ਤੋਂ ਬਾਅਦ ਸਾਡਾ ਅਗਲਾ ਥੀਮ ਆ ਜਾਂਦਾ ਜੀ ਮਾਤਾ ਧਰਤ ਮਹੱਤ, ਜਿਹਦੇ ਵਿੱਚ ਗੱਲ ਆ ਗਈ ਹੈ ਕਿ ਧਰਤੀ ਮਾਂ ਨਾ ਹੋਵੇ, ਨਾ ਵੈਜੀਟੇਸ਼ਨ ਹੋਵੇ, ਨਾ ਪਲਾਂਟਸ ਹੋਣ, ਨਾ ਫਰੂਟਸ, ਨਾ ਵੈਜੀਟੇਬਲਸ, ਖਾਣ ਨੂੰ ਕੁਝ ਵੀ ਨਹੀਂ। ਕਿਉਂਕਿ ਅਗਰ ਅਸੀਂ ਵੇਖੀਏ, ਜਿਵੇਂ ਸਾਇੰਸ ਵਿੱਚ ਅਸੀਂ ਕਹਿੰਦੇ ਨਾ ਆਟੋਟ੍ਰੋਫਿਕ ਵਰਡ ਯੂਜ਼ ਕੀਤਾ ਜਾਂਦਾ ਹੈ, ਇੱਕ ਪਲਾਂਟਸ ਹੀ ਤਾਂ ਨੇ ਜੋ ਆਪ ਖਾਣਾ ਬਣਾਉਂਦੇ ਨੇ ਔਰ ਸਾਰੇ ਜੀਵ ਜੰਤੂਆਂ ਨੂੰ ਉਹਦੇ ਥਰੂ ਹੀ ਖਾਣਾ ਮਿਲਦਾ। ਤਾਂ ਜੇਕਰ ਇਹ ਪਲਾਂਟੇਸ਼ਨ ਨਹੀਂ ਹੈ ਤੇ ਅਗੇਨ ਆਪਾਂ ਕਵਾਂਗੇ ਕਿ ਜ਼ਿੰਦਗੀ ਨਹੀਂ ਹੈ। ਤੇ ਫਿਰ ਸਾਡੇ ਬੱਚਿਆਂ ਨੇ ਬੜਾ ਸੋਹਣਾ ਇੱਕ ਮੈਸੇਜ ਡਿਪਿਕਟ ਕੀਤਾ ਹੈ ਉਸ ਥਾਂ ਤੇ ਕਿ ਜੇਕਰ ਏਸੀ ਲਾਉਣ ਲਈ ਦੀਵਾਰ ਤੋੜ ਸਕਦੇ ਹਾਂ ਤੇ ਫਿਰ ਰੁੱਖ ਲਾਉਣ ਲਈ ਥੋੜ੍ਹਾ ਜਿਹਾ ਫਰਸ਼ ਕਿਉਂ ਨਹੀਂ ਤੋੜ ਸਕਦੇ? ਜਾਂ ਇਹ ਪੰਛੀ ਮੈਸੇਜ ਦੇ ਰਿਹਾ ਹੈ, ਹੇ ਰੁੱਖੋ ਮਰੋ ਨਾ, ਮੇਰੇ ਹੰਝੂ ਪੀਓ ਤੇ ਜੀਓ।
ਸੋ ਬੜੀ ਮਿਹਨਤ ਦੇ ਨਾਲ ਟੀਚਰਸ ਨੇ, ਸਾਰੇ ਸਟਾਫ ਨੇ ਤੇ ਬੱਚਿਆਂ ਨੇ ਮਿਲ ਕੇ ਜੋ ਪ੍ਰਦਰਸ਼ਨੀਆਂ ਲਗਾਈਆਂ ਹੋਈਆਂ ਨੇ, ਉਹਨੂੰ ਦੇਖ ਕੇ ਅਸੀਂ ਵੀ ਹੈਰਾਨ ਹੋ ਰਹੇ ਹਾਂ। ਤੇ ਇੱਧਰ ਇੱਕ ਹੋਰ ਸਕੂਲ ਤੇ ਅਸੀਂ ਪਹੁੰਚ ਗਏ ਹਾਂ। ਸਿੰਘ ਸਾਹਿਬ, ਕਿਹੜਾ ਸਕੂਲ ਹੈ ਜੀ?
Shri Guru Harkrishan Public School, Friends Avenue, Airport Road, Amritsar.
ਜੀ, ਤੁਸੀਂ ਜਿਹੜਾ ਪ੍ਰਦਰਸ਼ਨੀ ਲਗਾਈ ਹੋਈ ਜੀ, ਇਹ ਇੱਕ ਹੀ ਅ, ਬਿਆਨ ਕਰ ਰਹੀ ਹੈ?
ਇਹ ਪਵਨ ਗੁਰੂ ਪਾਣੀ ਪਿਤਾ ਦੇ ਨਾਲ ਹੀ ਰਿਲੇਟਡ ਆ। ਉਹਦੇ ਵਿੱਚ ਅਸੀਂ ਕਲਾਈਮੇਟ ਚੇਂਜ, ਜਿਹੜਾ ਕਿ ਸਾਡਾ ਵਾਤਾਵਰਨ ਦੇ ਉੱਤੇ ਕੀ ਇੰਪੈਕਟ ਪੈਂਦਾ ਆ, ਉਹਨੂੰ ਐਕਸਪਲੇਨ ਕੀਤਾ ਜਾ ਰਿਹਾ ਹੈ। ਇਹ ਇੱਕ ਕੰਸੈਪਟ ਆ ਟ੍ਰੇਡ ਵਿੰਡਸ ਦਾ, ਐਲ ਨੀਨੋ ਦਾ, ਲਾ ਨੀਨੋ ਦਾ, ਕਿ ਸਾਡੇ ਕੋਲ ਜਿਹੜੀ ਆ ਪਵਨ ਚੱਲਦੀ ਆ, ਉਹ ਸਾਡੇ ਵਾਤਾਵਰਨ ਨੂੰ ਕਿਵੇਂ ਇੰਪੈਕਟ ਕਰ ਰਹੀ ਹੈ। ਇਹਦੇ ਵਿੱਚ ਵੱਧ ਟੈਂਪਰੇਚਰ ਸਾਡੇ ਜਿਹੜਾ ਭਾਰਤ ਆ, ਇਹ ਪੰਜਾਬ ਆ, ਉਹਦੇ ਵਿੱਚ ਕਿਵੇਂ ਸਾਡੇ ਮੀਂਹ ਦਾ ਪ੍ਰਭਾਵ ਪੈਂਦਾ ਆ, ਉਹ ਸਾਰਾ ਕੁਝ ਇਹਦੇ ਵਿੱਚ ਐਕਸਪਲੇਨ ਕੀਤਾ ਗਿਆ ਆ। ਇਹ ਸਾਡੇ ਕੋਲ ਇੱਕ ਸੌ ਤੇਈ ਸਾਲਾਂ ਤੋਂ ਚੱਲਿਆ ਆ ਰਿਹਾ ਆ, ਸੱਤ ਤੋਂ ਅੱਠ ਵਾਰ ਅਬਜ਼ਰਵ ਹੋ ਚੁੱਕਿਆ ਆ, ਪਰ ਹਾਲੇ ਤੱਕ ਇਹਦੀ ਫੁੱਲ ਐਕਸਪਲੇਨੇਸ਼ਨ ਨਹੀਂ ਦਿੱਤੀ ਜਾ ਰਹੀ।
ਇਹ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ ਮੀਂਹਾਂ ਦਾ ਜਿਹੜਾ ਪ੍ਰਭਾਵ ਹੈ ਕਿਵੇਂ ਪੈਂਦਾ ਹੈ ਨਾ, ਇਹ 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 ਇੱਥੇ ਜੇ ਅਸੀਂ ਸਮਝਣਾ ਹੋਵੇ ਥੋੜੇ ਆਸਾਨ ਸ਼ਬਦਾਂ ਦੇ ਵਿੱਚ ਕਿਵੇਂ ਹੁੰਦਾ?
ਜੇਕਰ ਅਸੀਂ ਦੇਖਿਆ ਜਾਵੇ ਜਿਹੜੀ
ਜਿਵੇਂ ਜਿਵੇਂ ਪ- ਪੰਜਾਬ ਦੇ ਵਿੱਚ ਅਸੀਂ ਉਡੀਕਦੇ ਹਾਂ ਵੀ ਮੌਨਸੂਨ ਕਦੋਂ ਆਊਗਾ, ਹਨਾ, ਬ- ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ। ਖੇਤੀਬਾੜੀ ਦਾ ਜਿਹੜਾ ਕਿਸਾਨਾਂ ਦਾ ਜਿਹੜਾ ਸਾਰਾ ਖੇਤੀ ਦਾ ਸਿਲਸਿਲਾ ਚੱਲਦਾ, ਉਹਦੇ ਉੱਤੇ ਡਿਪੈਂਡ ਕਰਦਾ ਹੁੰਦਾ।
ਹਾਂਜੀ ਹਾਂਜੀ ਸਰ, ਜਿਵੇਂ ਆਪਾਂ ਦੇਖਦੇ ਹਾਂ ਜਦੋਂ ਪਵਨ ਚੱਲਦੀ ਆ, ਸਾਡਾ ਮੈਡਾਗਾਸਕਰ ਇੱਥੇ ਜਿਹੜਾ ਇਲਾਕਾ ਆ ਜਾਂਦਾ, ਉਹ ਮੇਨ ਇਲਾਕਾ ਆ। ਉੱਥੋਂ ਪਵਨ ਜਿਹੜੀ ਆ ਸਾਡੇ ਇੰਡੀਆ ਦੇ ਵਿੱਚ ਐਂਟਰ ਕਰਦੀ ਆ। ਸਾਡੇ ਕੋਲ ਇੰਡੀਆ ਦੇ ਵਿੱਚ ਅਰੇਬੀਅਨ ਸੀ ਆ ਤੇ ਨਾਲ ਬੇ ਆਫ ਬੰਗਾਲ ਲੱਗਦੇ ਆ, ਇਹਨਾਂ ਦੋਨਾਂ ਦਾ ਇੰਪੈਕਟ ਪੈਂਦਾ ਆ।
ਮਾਦਾਗਾਸਕਰ ਇਹ ਰਿਹਾ ਕਿਉਂਕਿ ਬੜੀ ਬੜੀ ਇਹ ਸਮਝਣ ਵਾਲੀ ਚੀਜ਼ ਹੈ ਇਹ।
ਹਾਂਜੀ ਹਾਂਜੀ, ਇਹ ਸਾਡਾ ਬੇ ਆਫ ਬੰਗਾਲ ਦਾ ਰੀਜਨ ਆ, ਇਹ ਸਾਡਾ ਅਰੇਬੀਅਨ ਸੀ ਦਾ ਰੀਜਨ ਆ। ਜਦੋਂ ਪਵਨ ਸਾਡੇ ਕੋਲ ਇਸ ਰੀਜਨ ਦੇ ਵਿੱਚੋਂ ਆਉਂਦੀ ਆ, ਬੇ ਆਫ ਬੰਗਾਲ ਦੇ ਰੀਜਨ ਦੇ ਵਿੱਚੋਂ ਆਉਂਦੀ ਆ, ਉਦੋਂ ਸਾਡੇ ਇਸ ਪੋਰਸ਼ਨ ਦੇ ਵਿੱਚ, ਵੈਸਟਰਨ ਪੋਰਸ਼ਨ ਦੇ ਵਿੱਚ ਮੀਂਹ ਹੁੰਦਾ ਆ। ਜੇ ਇਸ ਸਾਈਡ ਤੋਂ ਆਉਂਦੀ ਹੈ, ਇਸ ਪੋਰਸ਼ਨ ਦੇ ਵਿੱਚ ਮੀਂਹ ਪੈਂਦਾ ਆ। ਹੁਣ ਇਹਦੇ ਵਿੱਚ ਪਹਾੜੀਆਂ ਹੋਣ ਕਰਕੇ ਕੀ ਹੁੰਦਾ ਆ, ਸਾਡੇ ਇਸ ਰੀਜਨ ਦੇ ਵਿੱਚ ਮੀਂਹ ਪੈ ਜਾਂਦਾ ਆ। ਇੱਥੇ ਜਿਹੜੀਆਂ ਪਹਾੜੀਆਂ ਨੇ ਉਹ ਨੈਰੋ ਹੁੰਦੀਆਂ ਨੇ, ਥੋੜ੍ਹੀਆਂ ਜਿਹੀਆਂ ਖੁੱਲ੍ਹੀਆਂ ਖੁੱਲ੍ਹੀਆਂ ਹੁੰਦੀਆਂ ਨੇ, ਜਿਹਦੇ ਕਰਕੇ ਪਵਨ ਜਿਹੜੀ ਆ, ਟ੍ਰੇਡ ਵਿੰਡਸ ਆ, ਉਹ ਬੱਦਲਾਂ ਨੂੰ ਲੈ ਕੇ ਸਾਡੇ ਪੰਜਾਬ ਤੱਕ ਵੀ ਆ ਜਾਂਦੀ ਹੈ ਅਤੇ ਇਹ ਪੰਜਾਬ 'ਤੇ ਇੰਪੈਕਟ ਪਾਉਂਦੀ ਹੈ।
ਅੱਛਾ ਜੀ, ਮਤਲਬ ਕਿ ਸਾਡੇ ਜਿਹੜੇ ਪੰਜਾਬ 'ਚ ਮੀਂਹ ਪੈਂਦਾ ਉਹ ਵੈਸਟ ਤੋਂ ਪੈਂਦਾ ਇੱਧਰੋਂ ਆ ਕੇ?
ਹਾਂਜੀ, ਵੈਸਟ ਤੋਂ ਵੀ ਪੈਂਦਾ ਆ ਅਤੇ ਕੁਛ ਸਾਡੇ ਕੋਲ ਹੁੰਦਾ ਆ ਜਿਹੜਾ ਇੱਥੋਂ ਜਿਹੜਾ ਆਉਂਦਾ ਅਰੇਬੀਅਨ ਸੀ ਤੋਂ, ਉਹ ਸ਼ਿਵਾਲਿਕ ਹਿਲਸ ਦੇ ਪੈਰਲਲ ਹੋਣ ਕਰਕੇ ਸਾਡੇ ਤੱਕ ਵੀ ਪਹੁੰਚਦਾ ਆ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਦੋਨਾਂ ਦਾ ਇੰਪੈਕਟ ਆਉਂਦਾ ਆ।
ਸੋ ਇਹ ਜਿਹੜੀਆਂ ਗੱਲਾਂ ਸੀਗੀਆਂ ਅਸੀਂ ਪੜ੍ਹਦੇ ਤਾਂ ਰਹਿੰਦੇ ਸੀ, ਪਰ ਪਹਿਲੀ ਵਾਰ ਪਤਾ ਲੱਗਿਆ ਵੀ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ। ਮਾਦਾਗਾਸਕਰ ਇਹ ਅਫਰੀਕਾ ਦੇ ਕੋਲ ਤੋਂ ਉੱਧਰੋਂ ਹਵਾ ਚੱਲਦੀ ਹੈ। ਤੇ ਇੱਧਰ ਸਰ ਇਹ ਕੀ ਵਿਖਾ ਰਹੇ ਹੋ?
ਡ੍ਰਿਪ ਇਰੀਗੇਸ਼ਨ ਇਹਨੂੰ ਕਹਿੰਦੇ ਨੇ।
Drip drip irrigation.
ਹਾਂਜੀ, ਤੁਹਾਡੀ ਵੋਇਸ ਠੀਕ ਨਹੀਂ ਅੱਜ। ਇਸ ਤਰ੍ਹਾਂ ਹੁੰਦਾ ਹੈ ਕਿ ਸਨਲਾਈਟ ਜਿਹੜੀ ਆਪਾਂ ਖਿੱਚਦੇ ਹਾਂ, ਉਹ ਤੋਂ ਇਲੈਕਟ੍ਰੀਸਿਟੀ ਬਣਾਈ ਜਾਂਦੀ ਹੈ। ਉਹ ਸੀ ਉਸ ਦਾ ਇਲੈਕਟ੍ਰੀਸਿਟੀ ਦਾ ਵਾਟਰ ਬਣਦਾ, ਉਹਨੂੰ ਆਪਾਂ ਦੁਬਾਰਾ ਯੂਜ਼ ਕਰਦੇ ਹਾਂ। ਆਪਾਂ ਡਰਿਪ ਇਰੀਗੇਸ਼ਨ ਨਾਲ ਥੋੜ੍ਹਾ ਥੋੜ੍ਹਾ ਪਾਣੀ ਦੇ ਕੇ ਆਪਣੀਆਂ ਫਸਲਾਂ ਨੂੰ ਪਾਣੀ ਲਾਇਆ ਜਾਂਦਾ। ਉਸੇ ਚੀਜ਼ ਨਾਲ ਅਸੀਂ ਇਲੈਕਟ੍ਰੀਸਿਟੀ ਵੀ ਆਪਣੀ ਸਟਰੀਟ ਲਾਈਟ, ਜਿਹੜੀਆਂ ਗਲੀਆਂ ਵਾਲੀਆਂ ਲਾਈਟਾਂ, ਉਹ ਜਗਾ ਸਕਦੇ ਹਾਂ। ਸੋ ਇੱਕ ਛੋਟਾ ਜਿਹਾ ਪ੍ਰੋਜੈਕਟ ਬਣਾਇਆ ਗਿਆ ਸਾਡੇ ਵੱਲੋਂ ਕਿ ਅਸੀਂ ਕਿਸ ਤਰ੍ਹਾਂ ਧੁੱਪ ਨੂੰ ਲੈ ਕੇ ਅਤੇ ਆਪਾਂ ਉਹਦੀ ਇਲੈਕਟ੍ਰੀਸਿਟੀ ਤਿਆਰ ਕਰਦੇ ਹਾਂ ਅਤੇ ਉਹਦਾ ਪਾਣੀ ਬਣਾਇਆ ਜਾਂਦਾ ਹੈ।
ਠੀਕ ਹੈ, ਠੀਕ ਹੈ। ਜਿਵੇਂ ਜਿਵੇਂ ਜਿ- ਜਿਵੇਂ ਇੱਥੇ ਸੋਲਰ ਇਹ ਪੈਨਲ ਲੱਗਿਆ ਹੋਇਆ, ਇਹ ਮੋਟਰ ਚਲਾਏਗਾ, ਹਨਾ? ਮੋਟਰ ਚੋਂ ਫਿਰ ਅੱਗੇ ਇਹ ਮੋਟਰ ਇੱਥੋਂ ਪਾਣੀ ਚੱਕੇਗੀ, ਇਹ ਤੋਂ ਫਿਰ
ਦੁਬਾਰਾ ਖੇਤਾਂ 'ਚ ਹੋਰ ਪਾਣੀ ਦੇ ਸਕਦੇ ਅੱਗੇ ਜਾ ਕੇ ਥੋੜ੍ਹੇ ਥੋੜ੍ਹੇ ਤਰੀਕੇ ਦੇ ਨਾਲ, ਡਰਿਪ ਇਰੀਗੇਸ਼ਨ ਦੇ ਨਾਲ।
ਡ੍ਰਿਪ ਇਰੀਗੇਸ਼ਨ, ਓਕੇ, ਠੀਕ ਹੈ, ਠੀਕ ਹੈ ਜੀ।
ਉਹਨੂੰ ਕਹਿੰਦੇ ਆਪਾਂ ਡਰਿਪ ਇਰੀਗੇਸ਼ਨ। ਉਹ ਤਰ੍ਹਾਂ ਲਾਈਟ ਪਹੁੰਚਾ ਸਕਦੇ।
ਇਹਦੇ ਵਿੱਚ ਸਾਡੇ ਕੋਲ ਦਿੱਤਾ ਗਿਆ ਹੈ ਕਿ ਜਿਹੜਾ ਸਾਡੇ ਕੋਲ ਫੈਕਟਰੀਜ਼ ਦੇ ਵਿੱਚੋਂ ਨਿਕਲਣ ਵਾਲਾ ਧੂੰਆਂ, ਸਾਡੇ ਵਹੀਕਲਸ ਦੇ ਵਿੱਚੋਂ ਨਿਕਲਣ ਵਾਲਾ ਧੂੰਆਂ ਕਿਵੇਂ ਇੰਪੈਕਟ ਕਰਦਾ ਹੈ ਸਾਡੇ ਸਿਸਟਮ ਨੂੰ। ਇਹਦੇ ਵਿੱਚ ਜਿਹੜਾ ਧੂੰਆਂ ਸਾਡੇ ਕੋਲ ਫੈਕਟਰੀਜ਼ ਦੇ ਵਿੱਚੋਂ, ਗੱਡੀਆਂ ਦੇ ਵਿੱਚੋਂ ਨਿਕਲਦਾ ਆ, ਉਹ ਸਾਡੇ ਐਟਮੋਸਫੇਅਰ ਦੇ ਵਿੱਚ ਪ੍ਰੈਜ਼ੈਂਟ ਜਿਹੜਾ ਸਾਡੇ ਕੋਲ ਭਾਫ ਆ, ਪਾਣੀ ਦੇ ਨਾਲ ਮਿਲਦਾ ਆ। ਪਾਣੀ ਦੇ ਨਾਲ ਮਿਲ ਕੇ ਉਹ ਕੀ ਕਰਦਾ? ਸਲਫਿਊਰਿਕ ਐਸਿਡ ਅਤੇ ਨਾਈਟ੍ਰਿਕ ਐਸਿਡ ਬਣਾਉਂਦਾ ਆ। ਇਹ ਜੀ ਉਹ ਜੋ ਪੀ ਐਚ ਨੂੰ ਡਾਊਨ ਕਰ ਦਿੰਦੇ ਆ, ਉਹਨੂੰ ਐਸਿਡਿਕ ਕਰ ਦਿੰਦੇ ਆ। ਐਸਿਡਿਕ ਕਰਦੇ ਆ, ਇਹਦਾ ਸਾਡੇ ਪਲਾਂਟਸ 'ਤੇ, ਸਾਡੇ ਪਸ਼ੂਆਂ 'ਤੇ ਬੜਾ ਇੰਪੈਕਟ ਪੈਂਦਾ ਆ, ਜਿਹਦੇ ਕਰਕੇ ਇਹਨਾਂ ਦਾ ਨੁਕਸਾਨ ਹੁੰਦਾ ਆ। ਸਾਡੀ ਬੋਡੀ 'ਤੇ ਵੀ ਇਹਦਾ ਬੈਡ ਇੰਪੈਕਟ ਆ।
ਮੈਂ ਆਦਰਸ਼ ਸਕੂਲ ਧਾਂਦਰਾ ਤੋਂ ਹਾਂ। ਸਰ, ਇੱਕ ਮਾਡਲ ਬਣਾਇਆ ਹੈ ਅਸੀਂ ਵਾਧੇ ਤਾਪਮਾਨ ਤੇ, ਧਰਤੀ ਦਾ ਵਾਧਾ ਤਾਪਮਾਨ। ਸਰ, ਜਿਵੇਂ ਅਸੀਂ ਆਮ ਤੌਰ ਤੇ ਦੇਖ ਰਹੇ ਹਾਂ ਕਿ ਹੁਣ ਲਗਾਤਾਰ ਜਿਹੜੀਆਂ ਫੈਕਟਰੀਜ਼ ਨੇਗੀਆਂ, ਕਾਰਬਨ ਡਾਈਆਕਸਾਈਡ ਔਰ ਕਾਰਬਨ ਮੋਨੋਡਾਈਆਕਸਾਈਡ ਜਿਹੜੀ ਪੈਦਾ ਕਰ ਰਹੀਆਂ ਨੇ, ਤੇ ਨਾਲ ਦੀ ਨਾਲ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਹੈ ਸਰ, ਏਸੀ ਔਰ ਫਰਿੱਜਸ ਦਾ, ਇਹ ਸਰ ਜਿਹੜੀ ਸੀਐਫਸੀਜ਼ ਗੈਸਸ ਰਿਲੀਜ਼ ਕਰਦੀਆਂ ਨੇਗੀਆਂ ਸਰ, ਪੋਇਜ਼ਨ ਗੈਸਸ ਨੇਗੀਆਂ। ਔਰ ਸਰ, ਇਹਨੂੰ ਅਸੀਂ ਸੀਕ੍ਰੇਟ ਕਿਲਰ ਵੀ ਕਹਿੰਦੇ ਹਾਂ। ਆਮ ਲੋਕਾਂ ਨੂੰ ਸਰ ਨਹੀਂ ਪਤਾ ਜਿਹੜੀ ਗੈਸਸ ਇਹ ਅ, ਇੰਨੀਆਂ ਜ਼ਹਿਰੀਲੀਆਂ ਗੈਸਸ ਜਿਹੜੀਆਂ ਰਿਲੀਜ਼ ਕਰਦੀਆਂ ਨੇ, ਸਾਡੀ ਬਾਡੀ ਨੂੰ ਕਿੰਨੀਆਂ ਹਾਰਮਫੁਲ ਨੇਗੀਆਂ। ਨਾਲ ਦੀ ਨਾਲ ਸਰ, ਜੰਗਲਾਂ ਦੀ ਬਿਲਕੁਲ ਸਰ, ਬਿਲਕੁਲ।
ਜਿਹੜੇ ਫ੍ਰਿਜ ਤੇ ਏਸੀ ਰਿਲੀਜ਼ ਕਰਦੇ ਨੇ, ਕੀ ਦੱਸਿਆ ਤੁਸੀਂ, ਹੋਰ ਕਿਹੜਾ ਨਾਂ?
ਸੀਐਫਸੀ ਗੈਸਸ ਸਰ ਰਿਲੀਜ਼ ਕਰਦੇ ਨੇ, secret killer sir.
Secret killers, ਅੱਛਾ, ਇੱਥੇ ਲਿਖਿਆ ਵੀ ਹੋਇਆ secret climate killers.
Yes sir, yes, ਬਿਲਕੁਲ ਸਰ। ਤੇ ਨਾਲ ਦੀ ਨਾਲ ਸਰ, ਜਿਹੜੀ ਜੰਗਲਾਂ ਦੀ ਕਟਾਈ ਅਸੀਂ ਲਗਾਤਾਰ ਕਰੀ ਜਾ ਰਹੇ ਹਾਂ, ਬਿਨਾਂ ਸੋਚੇ ਸਮਝੇ ਪੇੜ ਕੱਟੀ ਜਾ ਰਹੇ ਹਾਂ, ਪਰ ਇਹਦੇ ਅਲਟਰਨੇਟਿਵਸ ਲਗਾਉਂਦੇ ਕੁਝ ਨਹੀਂ ਹੈਗੇ। ਤੇ ਸਰ, ਇਸ ਤੋਂ ਬਿਨਾਂ ਅਸੀਂ ਮਾਈ ਜਿਹੜੇ ਆਪਣੇ ਹੈਗੇ ਨੇਗੇ, ਨਦੀਆਂ ਦੇ ਵਿੱਚ ਲਗਾਤਾਰ ਫੈਕਟਰੀਜ਼ ਵਾਲੇ ਵੀ ਆਪਣੇ ਵੇਸਟੇਜ ਔਰ ਜ਼ਹਿਰੀਲੀਆਂ ਜਿਹੜੇ ਆਪਣੇ ਕੂੜਾ ਕਰਕਟ ਸੁੱਟਦੇ ਨੇ, ਉਹਦੇ ਨਾਲ ਸਰ ਇਹਦੇ ਵਿੱਚ ਕਿੰਨੇ ਨਾਈਟ੍ਰਿਕ ਆਕਸਾਈਡ ਜਿਹੜੇ ਪੈਦਾ ਹੋ ਰਹੇ ਨੇ, ਨਾਲ ਸਲਫਰ ਜਿਹੜੇ ਡਾਈਆਕਸਾਈਡ, ਜ਼ਹਿਰੀਲੀਆਂ ਗੈਸਾਂ ਪੈਦਾ ਹੁੰਦੀਆਂ ਨੇ।
ਠੀਕ ਹੈ।
ਸਰ, ਆਮ ਤੌਰ ਤੇ ਹੁਣ ਘਰਾਂ 'ਚ ਇਹ ਵੀ ਰਿਵਾਜ ਹੋ ਗਿਆ ਕਿ ਖੁੱਲੇ ਵਾਤਾਵਰਣ ਦੇ ਵਿੱਚ ਲੇਡੀਜ਼ ਕੂੜਾ ਬੜਾ ਜਾਲਦੀਆਂ ਨੇ ਸਰ, ਜਿਨ੍ਹਾਂ ਵਿੱਚ ਆਮ ਤੌਰ ਤੇ ਪਲਾਸਟਿਕ ਦੇ ਪੋਲੀਥੀਨ ਬਹੁਤ ਜ਼ਿਆਦਾ ਹੁੰਦੇ ਨੇ ਔਰ ਉਹ ਸਰ ਸਾਰਾ ਦਿਨ ਥੋੜੇ ਥੋੜੇ ਬਲਦੇ ਰਹਿੰਦੇ ਨੇ।
ਹਾਂਜੀ, ਬਿਲਕੁਲ, ਉਹ ਸਾਰੀਆਂ ਚੀਜ਼ਾਂ ਰਲ ਕੇ ਫਿਰ ਜਿਹੜਾ ਕਲਾਈਮੇਟ ਹੈ, ਜਿਹੜੇ ਸਾਡੇ ਗਲੇਸ਼ੀਅਰ ਨੇ, ਉਹ ਪਿਘਲ ਰਹੇ ਨੇ। ਇੱਧਰ ਜਿਹੜਾ ਅ, ਮੂਲ ਮੰਤਰ ਹੈ ਗੁਰੂ ਸਾਹਿਬ ਦਾ, ਇਹ ਵੀ ਬੱਚਿਆਂ ਵੱਲੋਂ ਤੇ ਮੈਡਮਸ ਵੱਲੋਂ ਤਿਆਰ ਕੀਤਾ ਗਿਆ।
ਹਾਂਜੀ ਮੈਮ, ਇੱਥੇ
ਰੇਨ ਵਾਟਰ ਹਾਰਵੈਸਟਿੰਗ ਬਾਰੇ ਦੱਸਿਆ ਗਿਆ ਇਸ ਦੇ ਵਿੱਚ। ਅਸੀਂ ਸਰ ਧਾਂਦਰਾ ਸਕੂਲ ਆਦਰਸ਼ ਉੱਧਰੋਂ ਲੁਧਿਆਣੇ ਵੱਲੋਂ ਆਏ ਹਾਂ ਤੇ ਅਸੀਂ ਮਤਲਬ ਰੇਨ ਵਾਟਰ ਹਾਰਵੈਸਟਿੰਗ ਦਾ ਮਾਡਲ ਲੈ ਕੇ ਆਏ ਹਾਂ। ਅੱਜ ਕੱਲ੍ਹ ਪਤਾ ਹੈ ਸਾਨੂੰ ਵੀ ਪੰਜਾਬ ਦੇ ਵਿੱਚ ਪਾਣੀ ਦੀ ਕਮੀ ਲਗਾਤਾਰ ਵੱਧ ਰਹੀ ਹੈ ਤੇ ਉਹ ਕਮੀ ਨੂੰ ਦੂਰ ਕਰਨ ਲਈ, ਸੋਕੇ ਵਗੈਰਾ ਨੂੰ ਦੂਰ ਕਰਨ ਲਈ ਅਸੀਂ ਇੱਕ ਉਪਰਾਲਾ ਕੀਤਾ ਹੈ ਵੀ ਅਸੀਂ ਇਹ ਕੀ ਕੀਤਾ ਜਿਹੜਾ ਇਹ ਆਪਣੇ ਅਸੀਂ ਦੋ ਘਰ ਸ਼ੋਅ ਕੀਤੇ ਨੇ, ਇੱਕ ਮਹਿਰਾਸ ਦਾ ਘਰ ਸ਼ੋਅ ਕੀਤਾ, ਇੱਕ ਇੱਥੇ ਸ਼ਰਮਾਸ ਦਾ ਘਰ। ਤੇ ਸ਼ਰਮਾਸ ਦੇ ਘਰ ਦੇ ਵਿੱਚ ਅਸੀਂ ਮਹਿਰਾਸ ਦੇ ਘਰ ਦੇ ਵਿੱਚ ਦਿਖਾਇਆ ਵੀ ਜਿਹੜਾ ਰੇਨ ਵਾਟਰ ਹਾਰਵੈਸਟ ਉਹ ਕੁਛ ਨਹੀਂ ਕਰ ਰਹੇ ਹੈ, ਰੇਨ ਵਾਟਰ ਵੇਸਟ ਹੋ ਰਿਹਾ ਉਹਨਾਂ ਦਾ। ਹਾਂਜੀ, ਤੇ ਹਾਂਜੀ, ਸ਼ਰਮਾ ਜੀ ਪੂਰਾ ਸੇਵ ਕਰ ਰਹੇ ਨੇ।
ਸ਼ਰਮਾ ਜੀ ਪੂਰੀ ਸੇਵ ਕਰ ਰਹੇ ਹੈ।
ਇਹ ਕਿਸ ਤਰੀਕੇ ਨਾਲ ਸੇਵ ਕਰ ਰਹੇ ਨੇ ਵੀ ਜਿਹੜਾ ਇਹਨਾਂ ਨੇ ਆਪਣੇ ਛੱਤਾਂ ਦੇ ਉੱਤੇ ਵਾਟਰ ਸਟੋਰੇਜ ਟੈਂਕ ਲਗਾਇਆ ਹੋਇਆ, ਟੈਂਕਸ ਨੂੰ ਉਹਨਾਂ ਨੇ ਆਪਣੀ ਜਿਹੜੀ ਟੈਂਕੀ ਹੈ ਪਾਣੀ ਵਾਲੀ ਨੂੰ ਉਹਨਾਂ ਕਨੈਕਟ ਕਰਕੇ ਇੱਥੇ ਅੰਦਰ ਫਿਲਟਰ ਲਗਾ ਕੇ ਤੇ ਇਹਦੇ ਥਰੂ ਜਦੋਂ ਪਾਣੀ ਬਲੇਡਾਂ ਦੇ ਉੱਤੇ ਡਿੱਗੂਗਾ ਟਰਬਾਈਨ ਦੇ ਉੱਤੇ, ਤੇ ਇਹ ਟਰਬਾਈਨ ਮੂਵ ਕਰਨ ਲੱਗ ਜੂਗੀ ਤੇ ਟਰਬਾਈਨ ਜਦੋਂ ਮੂਵ ਕਰੂਗੀ ਤੇ ਉੱਥੇ ਆਪਣੇ ਨਾਲ ਮੋਟਰ ਲਗਾ ਦਿੱਤੀ ਇਹਦੇ, ਜਿਹੜੀ ਉਹ ਮੋਟਰ ਹੈ ਕਨੈਟਿਕ ਐਨਰਜੀ ਨੂੰ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕਰਕੇ ਤੇ ਆਪਣੇ ਆਪਾਂ ਨਾਲ ਬੈਟਰੀ ਲਗਾ ਦਿੱਤੀ ਜਿਹਦੇ ਵਿੱਚ ਉਹ ਚਾਰਜ ਸਟੋਰ ਹੋ ਜਾਊਗਾ। ਸਟੋਰ ਕਰਕੇ ਫਿਰ ਆਪਾਂ ਆਪਣੇ ਡੋਮੈਸਟਿਕ ਪਰਪਸ ਲਈ, ਕੰਸਟਰਕਸ਼ਨ ਪਰਪਸ ਲਈ, ਐਗਰੀਕਲਚਰ ਲਈ ਕਿਤੇ ਵੀ ਯੂਜ਼ ਕਰ ਸਕਦੇ ਹੋ ਬਿਜਲੀ ਨੂੰ। ਆਪਾਂ ਇੱਧਰ ਨਾਲ ਡ੍ਰਿਪ ਇਰੀਗੇਸ਼ਨ ਦਾ ਵੀ ਸ਼ੋਅ ਕੀਤਾ ਤੇ ਇੱਧਰ ਸਾਰਾ ਆਪਾਂ ਦਿਖਾਇਆ ਵੀ ਮੂਵਿੰਗ ਵਹੀਕਲਸ ਵਗੈਰਾ ਦਾ ਸਾਰਾ ਏਰੀਆ।
ਬਹੁਤ ਅੱਛਾ ਕਨਸੈਪਟ ਹੈ ਜੀ। ਹਾਂਜੀ, ਮੈਂ ਕੀ ਹੈਗਾ ਜੀ?
ਇਹ ਸਰ ਸਾਡੇ ਕੋਲ ਮਾਡਲ ਹੈ ਐਲ ਨੀਨੋ ਐਂਡ ਲਾ ਨੀਨੋ। ਸਰ, ਪਿਛਲੇ ਸਾਲ ਡਬਲਿਊ ਐਮ ਓ ਨੇ ਸਾਨੂੰ ਚੇਤਾਵਨੀ ਦੇ ਦਿੱਤੀ ਸੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਸਾਡਾ ਭਾਰਤ ਹੈ, ਉਹਨੂੰ ਮੌਨਸੂਨ ਦੀ ਕਮੀ ਫੇਸ ਕਰਨੀ ਪੈ ਸਕਦੀ ਹੈ ਸਾਡੇ ਕਿਸਾਨਾਂ।
W W M O
World Meteorological Organisation, ਜਿਹੜੀ ਕਿ ਵਾਤਾਵਰਨ ਨਾਲ ਰਿਲੇਟਡ ਸਰ ਸਾਨੂੰ in time to time information ਦਿੰਦੀ ਰਹਿੰਦੀ ਹੈ। ਤੇ ਸਰ, ਉਹਨਾਂ ਨੇ ਸਾਨੂੰ ਇਹ ਇਨਫੋਰਮੇਸ਼ਨ ਦੇ ਦਿੱਤੀ ਸੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਭਾਰਤ ਹੈ, ਤਿਆਰ ਰਵੇ ਕਿ ਵਰਖਾ ਬਹੁਤ ਘੱਟ ਹੋਏਗੀ ਔਰ ਕਿਸਾਨਾਂ ਨੂੰ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇ ਅਸੀਂ ਗੱਲ ਕਰੀਏ ਸਰ, ਲਾ ਨੀਨਾ ਲਾ ਨੀਨਾ ਐਂਡ ਐਲ ਨੀਨੋ ਹੈ ਕੀ ਹੈ, ਜੇ ਮੈਂ ਤੁਹਾਨੂੰ ਬੜੇ ਥੋੜੇ ਸ਼ਬਦਾਂ 'ਚ ਦੱਸਣਾ, ਇਹ ਸਰ ਇੱਕ ਵਾਰਮ ਕਰੰਟਸ ਨੇ ਪੈਸੀਫਿਕ ਓਸ਼ਨ ਦੇ ਵਿੱਚ, ਜਿਹੜੇ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਰਿਲੀਜ਼ ਹੁੰਦੇ ਨੇ, ਤੇ ਸਰ ਜਿਹੜੀ ਲਾ ਨੀਨਾ ਇਹ ਕੂਲ ਕਰੰਟਸ ਨੇ। ਜਦੋਂ ਸਰ ਵਾਰਮ ਕਰੰਟਸ ਰਿਲੀਜ਼ ਹੋਣਗੇ ਤਾਂ ਸਾਡੇ ਭਾਰਤ ਦੇ ਵਿੱਚ ਸੋਕਾ ਪਏਗਾ। ਜਦੋਂ ਕਰੰਟਸ ਇੱਧਰ ਆਣਗੇ, ਸੋਕਾ ਪਏਗਾ, ਪਾਣੀ ਦੀ ਕਮੀ ਹੋਏਗੀ, ਅੰਡਰਗਰਾਉਂਡ ਵਾਟਰ ਕਰੇ ਘਟੇਗਾ। ਜਦੋਂ ਲਾ ਨੀਨਾ ਹੋਏਗਾ, ਲਾ ਨੀਨਾ ਬਿਲਕੁਲ ਉਲਟਾ ਹੈ ਸਰ, ਕੂਲ ਹੈ। ਜਦੋਂ ਇਹ ਆਏਗਾ, ਠੰਡੀਆਂ ਹਵਾਵਾਂ ਲੈ ਕੇ ਆਏਗਾ, ਸਾਡੇ ਜੰਗਲ ਵਧਣਗੇ, ਹਰਿਆਲੀ ਆਏਗੀ। ਔਰ ਇੱਕ ਸਾਈਡ ਇਫੈਕਟ ਜ਼ਰੂਰ ਹੈ ਇਹਦਾ ਸਰ, ਜਦੋਂ ਜ਼ਿਆਦਾ ਮੀਂਹ ਪੈਂਦਾ ਤਾਂ ਹੜ੍ਹ ਵੀ ਆ ਜਾਂਦੇ ਨੇ। ਇਸ ਲਈ ਸਰ
ਬੇਸਿਕਲੀ ਐਲ ਨੀਨੋ ਜਾਂ ਫਿਰ ਲਾ ਲੀਨੋ, ਇਹ ਇਹ ਅ, ਜਿਹੜਾ ਹੈਗਾ ਇਹ ਤੁਸੀਂ
ਗਰਮ ਧਾਰਾਵਾਂ ਨੇ ਸਰ ਪ੍ਰਸ਼ਾਂਤ ਮਹਾਸਾਗਰ ਦੀਆਂ, ਜਿਹੜੀਆਂ ਕਿ ਇੰਡੀਆ ਦੇ ਮੌਨਸੂਨ ਨੂੰ ਇਫੈਕਟ ਕਰਦੀਆਂ ਨੇ।
ਮਤਲਬ ਕਿ ਜਿਹੜੇ ਇਹ ਸਮੁੰਦਰ ਤੋਂ ਜਿਹੜੀ ਵੇਵਸ ਸਾਡੀ ਉੱਠਦੀ ਹੈ ਇੱਕ ਤਰੀਕੇ ਨਾਲ ਆਸਾਨ ਭਾਸ਼ਾ ਦੇ ਵਿੱਚ।
ਔਰ ਸਰ, ਪਿਛਲੇ ਇੱਕ ਸੌ ਤੇਈ ਸਾਲਾਂ ਦੇ ਵਿੱਚ ਬਾਈ ਵਾਰ, ਬਾਈ ਟਾਈਮ ਸਾਡੇ ਐਲ ਨੀਨੋ ਕਰੰਟਸ ਆਏ ਨੇ ਇੰਡੀਅਨ ਓਸ਼ਨ ਦੇ ਵਿੱਚ ਔਰ ਇਹਨਾਂ ਵਿੱਚੋਂ ਸੋਲਾਂ ਵਾਰ ਅਸੀਂ ਸੋਕੇ ਦਾ ਸਾਹਮਣਾ ਕਰ ਚੁੱਕੇ ਹਾਂ।